ਹੈਲੋ ਜੀ, ਆਜੋ ਜੀ, ਲਾਈਵ 'ਚ ਜੁੜਦੇ ਹੋ ਜਲਦੀ ਜਲਦੀ।
ਅੱਜ ਮੇਰੇ ਕੋਲ ਸ਼ੋਅ ਹੀ ਨਹੀਂ ਹੋ ਰਿਹਾ ਵੀ ਕਿੰਨੇ ਚਾਰ ਹੋ ਗਏ। ਹੈਂ।
ਹੈਲੋ ਜੀ, ਹੈਲੋ, ਆਜੋ ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਫਿਰ ਆਪਾਂ ਗੱਲਬਾਤ ਅੱਜ ਦੀ ਸ਼ੁਰੂ ਕਰਦੇ ਹਾਂ। ਕਰਨਪ੍ਰੀਤ, ਹੈਲੋ ਜੀ, ਹੈਲੋ। ਆਜੋ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਦੋ ਚਾਰ। ਹੈ ਟਾਈਮ ਹੈ ਆਪਣੇ ਕੋਲ ਲਾਈਵ।
ਨਹੀਂ। ਮੇਰੇ ਵੀ ਆਉਂਦੇ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਕਰਨਪ੍ਰੀਤ ਸੰਗਰੂਰ, ਹਾਂਜੀ ਹਾਂਜੀ ਕਰਨਪ੍ਰੀਤ, ਮੈਨੂੰ ਪਤਾ ਤੁਸੀਂ ਸੰਗਰੂਰ ਦੇ ਹੋ, ਤੁਸੀਂ ਡੇਲੀ ਦੇ ਵਿਊਵਰ ਹੋ। ਧੰਨਵਾਦ ਤੁਹਾਡਾ ਡੇਲੀ ਲਾਈਵ ਦੇ ਵਿੱਚ ਆਉਣ ਦਾ। ਹਾਂਜੀ ਵੀਰੇ, ਜਲਦੀ ਜਲਦੀ ਆ ਜਾਓ, ਲਾਈਵ 'ਚ ਜੁੜ ਜਾਓ, ਆਪਾਂ ਗੱਲਬਾਤ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਬੋਲਦੇ ਹੋ, ਸੌਰੀ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਅੱਜ ਵੀਰੇ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਝਾੜ ਦੀ। ਝੋਨੇ ਦਾ ਝਾੜ ਇਸ ਵਾਰ ਬਹੁਤ ਘਟ ਗਿਆ ਵੀਰੇ। ਪ੍ਰੋਟਰ ਦੋ ਪੁਆਇੰਟ ਜ਼ੀਰੋ, ਹੈਲੋ ਹੈਲੋ ਜੀ, ਹੈਲੋ। ਕਿੱਥੋਂ ਕਿੱਥੋਂ ਵੀਰੇ ਵੀਡੀਓ ਦੇਖ ਰਹੇ ਹੋ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ।
ਝੋਨੇ ਦੀ ਝਾੜ ਦੀ ਗੱਲ ਕਰ ਰਹੇ ਹਾਂ ਆਪਾਂ। ਝੋਨੇ ਦਾ ਝਾੜ ਬਹੁਤ ਜ਼ਿਆਦਾ ਘੱਟ ਗਿਆ ਇਸ ਵਾਰ। ਆਪਾਂ ਨੇ ਛੱਬੀ ਜੀਰੀ ਜਿਹੜੀ ਆਪਣੀ ਹੈਗੀ ਸੀ, ਆਪਾਂ ਕੱਲ੍ਹ ਲਾਈਵ 'ਚ ਦਿਖਾਈ ਸੀ, ਉਸਦੀ ਆਪਾਂ ਚੱਕਰੀਆ ਚੱਲਦਾ ਚੱਕੜੀਆ। ਵੀਰੇ, ਪੱਖਾ ਚੱਲ ਰਿਹਾ, ਫੈਨ ਫੈਨ ਚੱਲ ਰਿਹਾ ਉੱਪਰ ਛੱਤ ਤੇ ਪੱਖਾ ਚੱਲ ਰਿਹਾ। ਤੇ ਆਪਾਂ ਗੱਲ ਕਰ ਰਹੇ ਸੀ ਝੋਨੇ ਦੇ ਝਾੜ ਦੀ। ਆਪਾਂ ਨੇ ਛੱਬੀ ਪੀ ਆਰ ਇੱਕ ਸੌ ਛੱਬੀ ਦੀ ਅੱਜ ਕਟਾਈ ਕਰ ਲਈ, ਉਹਦੀ ਵੀਡੀਓ ਵੀ ਆਪਾਂ ਪਾਵਾਂਗੇ। ਤੇ ਅੱਜ ਕਿਸੇ ਕਾਰਨ ਕਰਕੇ ਲਾਈਵ ਨਹੀਂ ਆਇਆ ਗਿਆ। ਤੇ ਝਾੜ ਵੀਰੇ ਤੁਸੀਂ ਐ ਮੰਨ ਕੇ ਚੱਲੋ, ਜਿਹੜਾ ਪਿਛਲੇ ਸਾਲ ਸਤਾਈ ਅਠਾਈ ਕੁਆਂਟਲ ਇੱਕ ਕਿੱਲੇ ਦਾ ਆ ਰਿਹਾ ਸੀ, ਉਹ ਬਾਈ ਤੇਈ ਇੱਥੇ ਰਹਿ ਗਿਆ, ਯਾਨੀ ਛੇ ਸੱਤ ਕੁਆਂਟਲ ਇੱਕ ਕਿੱਲੇ ਦੇ ਘੱਟ ਗਏ। Where are you doing? What are you doing? Nothing ਵੀਰੇ, I am farmer. ਕਈਆਂ ਨੂੰ ਪੱਖਾ ਨਹੀਂ ਪਸੰਦ ਆ ਰਿਹਾ। ਆ ਲਓ, ਪਹਿਲਾਂ ਕੈਮਰਾ ਥੋੜ੍ਹਾ ਦੂਜੇ ਪਾਸੇ ਪਿਆ ਸੀ। ਚਾਕੜੀਆਂ ਚਲਾ ਦੇ। मेरे को समझ नहीं आ रहा तू क्या बोल रहा है भाई। ਛੇ ਸੱਤ ਛੇ ਸੱਤ ਅੱਠ ਕੁਆਂਟਲ ਇੱਕ ਕਿੱਲੇ ਦਾ ਝਾੜ ਦਾ ਫਰਕ ਪੈ ਗਿਆ ਵੀਰੇ। ਜਾਣੀ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਬਾਰਾਂ ਪੰਦਰਾਂ ਹਜ਼ਾਰ ਤੱਕ ਇੱਕ ਕਿੱਲੇ ਚੋਂ ਝਾੜ ਘੱਟ ਗਿਆ। ਇਹ ਮੌਸਮ ਦਾ ਜ਼ਿਆਦਾ ਇਫੈਕਟ ਰਿਹਾ, ਕਿਉਂਕਿ ਬਿਮਾਰੀ ਤਾਂ ਆਪਣੇ ਝੋਨੇ ਨੂੰ ਕੁਝ ਖਾਸ ਹੈ ਨਹੀਂ ਸੀ ਅਤੇ ਫੋਕ ਵੀ ਇੰਨੀ ਨਹੀਂ ਸੀ। ਅਤੇ ਛੱਬੀ ਝੋਨਾ ਆਪਣਾ ਲੱਗਿਆ ਹੋਇਆ ਸੀ ਸਤਾਰਾਂ ਅਠਾਰਾਂ ਜੁਲਾਈ ਦਾ, ਅਤੇ ਮੌਸਮ ਦਾ ਹੀ ਇਫੈਕਟ ਰਿਹਾ, ਕਿਉਂਕਿ ਇਸ ਵਾਰ ਜਦੋਂ ਝੋਨੇ ਨਿਸਰ ਰਹੇ ਸੀਗੇ ਉਸ ਟਾਈਮ ਮੀਂਹ ਹੜ੍ਹ ਬਹੁਤ ਆਏ ਨੇ, ਉਹਦਾ ਇਫੈਕਟ ਜ਼ਿਆਦਾ ਰਿਹਾ। ਬਾਕੀ ਬਿਮਾਰੀ ਠੀਕ ਸੀ, ਕੋਈ ਇੰਨੀ ਖਾਸ ਹੈ ਨਹੀਂ ਸੀ। ਹਲਦੀ ਰੋਗ ਵੀ ਠੀਕ ਠਾਕ ਸੀਗਾ, ਥੋੜ੍ਹਾ ਬਹੁਤਾ ਹੀ ਸੀ ਸਾਈਡਾਂ 'ਤੇ। ਅਤੇ ਬਟ ਜਿਹੜੇ ਬੰਦਿਆਂ ਨੇ ਠੇਕੇ 'ਤੇ ਲਏ ਹੋਏ ਨੇ ਇਸ ਵਾਰ ਖੇਤ, ਵਾਹਣ ਲਾ ਲਓ ਜਾਂ ਜ਼ਮੀਨ ਲਾ ਲਓ, ਉਹਨਾਂ ਦੇ ਲਈ ਸਰਵਾਈਵ ਕਰਨਾ ਥੋੜ੍ਹਾ ਜਿਹਾ ਔਖਾ ਹੀ ਆ, ਕਿਉਂਕਿ ਇੱਕ ਤਾਂ ਠੇਕਾ ਹੀ ਇੰਨਾ, ਅੱਸੀ ਪਚਾਸੀ ਹਜ਼ਾਰ ਠੇਕਾ ਕਿੱਲੇ ਦਾ, ਅਤੇ ਉੱਤੋਂ ਦੇਖੋ ਝੋਨਾ ਹੋਇਆ ਸਾਰੇ ਹੀ ਕਹਿ ਲਓ ਪੰਜਾਹ ਹਜ਼ਾਰ ਦਾ ਹੈ ਨਾ, ਤਾਂ ਤੀਹ ਹਜ਼ਾਰ ਬਹੁਤ ਵੱਡਾ ਰਿਸਕ ਆ। ਤੀਹ ਪੈਂਤੀ ਹਜ਼ਾਰ ਉਹ ਵੀ ਤਾਂ ਹੁੰਦ ਤੀਹ ਪੈਂਤੀ ਹਜ਼ਾਰ ਤਾਂ ਹੋਊਗੀ ਘੱਟੋ ਘੱਟ ਕਹਿ ਲਓ ਵੀ ਸਤਾਰਾਂ ਅਠਾਰਾਂ ਕੁਆਂਟਲ ਕਣਕ ਹੋਣੀ ਚਾਹੀਦੀ ਹੈ ਕਿੱਲੇ 'ਚੋਂ। ਜੇ ਉਹਦੇ ਨਾਲ ਸਿਰਫ ਠੇਕਾ ਠੇਕਾ ਪੂਰਾ ਹੋ ਰਿਹਾ, ਝੋਨੇ ਦਾ ਖਰਚਾ ਅਤੇ ਕਣਕ ਦਾ ਖਰਚਾ ਇੱਦੋਂ ਐਕਸਟਰਾ, ਯਾਨੀ ਘੱਟੋ ਘੱਟ ਜੇ ਜ਼ਿਆਦਾ ਨਹੀਂ, ਜੇ ਪੱਚੀ ਕੁਆਂਟਲ ਕਣਕ ਦੇ ਹੁੰਦੇ ਆ ਤਾਂ ਸਾਰੇ ਖਰਚੇ ਬਰਾਬਰ ਆਉਣਗੇ, ਨੋ ਪ੍ਰੋਫਿਟ ਨੋ ਲੋਸ 'ਤੇ ਕੰਮ ਆਊਗਾ ਪੱਚੀ ਕੁਆਂਟਲ। ਯਾਨੀ ਤੁਸੀਂ ਮੰਨ ਕੇ ਚੱਲੋ ਕਿ ਕਿੱਲੇ ਦੇ ਪੱਚੀ ਕੁਆਂਟਲ ਜੇ ਕਣਕ ਦੇ ਹੁੰਦੇ ਨੇ ਤਾਂ ਨੋ ਪ੍ਰੋਫਿਟ ਨੋ ਲੋਸ 'ਤੇ ਗੇਮ ਆਊਗੀ। ਕਿਸਾਨੀ ਇੱਕ ਧੰਦਾ ਇਹੋ ਜਿਹਾ ਹੀ ਆ ਜਿਹੜਾ ਇੱਕ ਸਾਲ ਆਪਾਂ ਨੂੰ ਮੁਨਾਫਾ ਦੇ ਜਾਂਦਾ ਅਤੇ ਦੂਜੇ ਸਾਲ ਆਪਾਂ ਨੂੰ ਘਾਟਾ ਵੀ ਦੇ ਜਾਂਦਾ। ਸ਼ਾਇਦ ਤਾਂ ਹੀ ਇਹਨੂੰ ਇੱਕ ਫਾਲਤੂ ਦਾ ਧੰਦਾ ਹੀ ਸਮਝਿਆ ਜਾਂਦਾ, ਬਟ ਜੇ ਆਪਾਂ ਸੋਚੀਏ ਵੀ ਸਾਰਾ ਕੁਛ ਹੈ ਕਿਸਾਨੀ ਦੇ ਉੱਤੇ ਡਿਪੈਂਡ। ਵੀਰੇ, ਜਿੰਨੇ ਜਾਣੇ ਵੀਡੀਓ ਦੇਖ ਰਹੇ ਹੋ, ਸਾਰੇ ਜਾਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜਿਹੜੇ ਚੈਨਲ 'ਤੇ ਨਵੇਂ ਆਏ ਨੇ, ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਆਪਾਂ ਖੇਤੀਬਾੜੀ ਦੇ ਰਿਲੇਟਡ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਲਾਈਵ ਦੇ ਵਿੱਚ ਆਪਾਂ ਕੁਛ ਇਨਫੋਰਮੇਸ਼ਨ ਲਗਾ ਲਓ ਆਪਣੀ ਖੇਤੀਬਾੜੀ ਦੇ ਰਿਲੇਟਡ, ਕਿਸੇ ਬੀਜ ਦੇ ਰਿਲੇਟਡ, ਕੋਈ ਮੰਡੀ ਦੇ ਭਾਅ ਦੀ ਗੱਲ ਆਪਾਂ ਕਰਦੇ ਰਹਿੰਦੇ ਹਾਂ। ਅਤੇ ਦੂਜਾ ਗੱਲ ਕਰਦੇ ਆਪਾਂ ਵੀਰੇ ਪਰਾਲੀ ਦੀ ਜਿਹੜਾ ਸਮੱਸਿਆ। ਅੱਜ ਮੈਂ ਦੇਖਿਆ ਪਰਾਲੀ ਦਾ ਜਿਹੜਾ ਫੂਸ ਆ, ਉਹਨੂੰ ਅੱਗ ਲੱਗ ਰਹੀ ਆ। ਪਤਾ ਨਹੀਂ ਅਜੇ ਪ੍ਰਸ਼ਾਸਨ ਵੱਲੋਂ ਕੋਈ ਵੀ ਨੋਟਿਸ ਨਹੀਂ ਆਇਆ ਪ੍ਰੋਪਰ ਵੀ ਕਿਸਾਨਾਂ ਨੂੰ ਖੁੱਲ੍ਹ ਦੇਤੀ ਆ। ਨਾ ਕਿਸੇ ਦਾ ਦਿਲ ਟੁੱਟਦਾ, ਨਾ ਕਿਸੇ ਦਾ ਦਿਲ ਲੱਗਦਾ, ਨਾ ਕਿਸੇ ਦਾ ਦਿਲ ਟੁੱਟਦਾ, ਨਾ ਕਿਸੇ ਦਾ ਦਿਲ ਲੱਗਦਾ। ਕਿਸੇ ਦੇ ਪਿਆਰ ਸਿਰਫ ਇੰਨਾ ਦਾ ਹੱਕ ਬਣ ਜਾਂਦਾ, ਕਿਸੇ ਦਾ ਪਿਆਰ ਸਿਰਫ ਇੰਨਾ ਦਾ ਹੱਕ ਬਣ। ਮੈਨੂੰ ਲੱਗਦਾ ਵੀਰੇ ਤੇਰਾ ਦਿਲ ਟੁੱਟਿਆ ਹੋਇਆ, ਕੋਈ ਸੱਟ ਖਾਈ ਬੈਠਾ ਤੂੰ ਡੂੰਘੀ। ਸੋ ਟੈਨਸ਼ਨ ਮਤ ਲੈ, ਠੀਕ ਹੋ ਜੂ ਸਾਰਾ ਕੁਛ। ਆਪਾਂ ਪਰਾਲੀ ਦੇ ਮੁੱਦੇ ਦੀ ਗੱਲ ਕਰ ਰਹੇ ਸੀ। ਪਰਾਲੀ ਅੱਜ ਮੈਂ ਦੇਖਿਆ ਕਾਫੀ ਜਗ੍ਹਾ 'ਤੇ ਝੋਨੇ ਦੀ ਪਰਾਲੀ ਨੂੰ ਜਿਹੜਾ ਉੱਪਰਲਾ ਫੂਸ ਆ, ਉਹਨੂੰ ਅੱਗ ਲਾਈ ਆ ਕਿਸਾਨਾਂ ਨੇ। ਹੁਣ ਇਹ ਨਹੀਂ ਪਤਾ ਵੀ ਯੂਨੀਅਨਾਂ ਨੇ ਲਵਾਈ ਆ ਜਾਂ ਪ੍ਰਸ਼ਾਸਨ ਨੇ ਕੋਈ ਢਿੱਲ ਦਿੱਤੀ ਆ ਅਜੇ ਤੱਕ, ਕਿਉਂਕਿ ਪ੍ਰਸ਼ਾਸਨ ਨੇ ਆਪਾਂ ਨੂੰ ਕੁਛ ਸੋਲਿਡ ਇਨਫੋਰਮੇਸ਼ਨ ਨਹੀਂ ਭੇਜੀ ਅਤੇ ਕਿਸੇ ਨੂੰ ਵੀ ਕੋਈ ਨੋਟੀਫਿਕੇਸ਼ਨ ਨਹੀਂ ਮਿਲਿਆ। ਦੇਖਦੇ ਹਾਂ ਜੇ ਕੱਲ੍ਹ ਤੱਕ ਕੋਈ ਨੋਟੀਫਿਕੇਸ਼ਨ ਆਉਂਦਾ ਜਾਂ ਕਿਵੇਂ, ਜਾਂ ਯੂਨੀਅਨ ਦੇ ਬੰਦਿਆਂ ਨੇ ਅੱਗੇ ਹੋ ਕੇ ਲਗਾਇਆ। ਪਰ ਉਹ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਾ, ਕਾਫੀ ਟਾਈਮ ਤੋਂ ਆਪਣਾ ਲਾਈਵ ਦੇਖ ਰਹੇ ਹਾਂ।
ਅੱਜ ਤੇ ਇਹੀ ਦੋਵੇਂ ਮੇਨ ਮੁੱਦੇ ਸੀਗੇ। ਇੱਕ ਤਾਂ ਆਪਣੇ ਝੋਨੇ ਦਾ ਝਾੜ ਦੀ ਗੱਲ ਕਰਨੀ ਸੀ ਆਪਾਂ ਨੇ, ਕਿਉਂਕਿ ਅੱਜ ਆਪਾਂ ਆਪਦੇ ਝੋਨੇ ਦੀ ਵਢਾਈ ਸ਼ੁਰੂ ਕਰ ਲਈ ਆ। ਪੀ ਆਰ ਇੱਕ ਸੌ ਛੱਬੀ ਝੋਨਾ ਵੱਢਿਆ ਤੇ ਉਹਦਾ ਬਾਈਕ ਦਾ ਝਾੜ ਕਹਿ ਲਓ ਵੀ ਆਇਆ। ਬਾਕੀ ਦੇਖੋ, ਹਜੇ ਪੂਸ਼ਾ ਆਪਾਂ ਨੇ ਵੱਢਣੀ ਆ, ਬਾਸਮਤੀ ਵੱਢਣੀ ਆ। ਫੇਸ ਦਿਖਾਓ ਵੀਰੇ। ਫੇਸ ਮੈਂ ਦਿਖਾਊਂਗਾ ਜਦੋਂ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਜਾਣਗੇ, ਤੇ ਮੈਂ ਆਪਣੇ ਵਿਊਅਰਸ ਦੇ ਨਾਲ ਕਮਿਟਮੈਂਟ ਕੀਤੀ ਹੋਈ ਆ ਵੀ ਆਪਾਂ ਫੇਸ ਉਦੋਂ ਹੀ ਰਿਵੀਲ ਕਰਨਾ ਜਦੋਂ ਆਪਣੇ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ। ਜਲਦੀ ਜਲਦੀ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਾ ਦਿਓ, ਆਪਾਂ ਫੇਸ ਰਿਵੀਲ ਕਰ ਦਾਂਗੇ। ਮੋਬਾਈਲ ਬੈੱਡ 'ਤੇ ਫੇਂਕ ਦੇ। ਅੱਛਾ ਜੀ, ਲਓ ਜੀ, ਬੈੱਡ ਤੇ ਫੇਂਕ ਦਿੰਦਾ। ਠੀਕ ਆ, ਬੋਲੋ। ਬੈੱਡ ਤੇ ਫੇਂਕਣ ਨਾਲ ਕੀ ਹੋ ਜਾਊਗਾ ਬ੍ਰਦਰ? ਹੂੰ ਗੱਲ ਤਾਂ ਆਪਾਂ ਵੈਸੇ ਵੀ ਗੱਲ ਕਰ ਹੀ ਰਹੇ ਹਾਂ, ਤੁਸੀਂ ਸੁਣ ਲਓ, ਨਾ ਦੇਖੋ। ਆ ਜਾਓ ਜਲਦੀ ਜਲਦੀ ਵਿਊਅਰਸ, ਜੁੜ ਜਾਓ, ਆਪਾਂ ਗੱਲਬਾਤ ਨਹੀਂ ਕਰ ਸਕਦੇ ਹਾਂ ਅੱਗੇ। ਆ ਜਾਓ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਜਿਹੜੇ ਪਹਿਲੀ ਵਾਰ ਆਏ ਨੇ ਆਪਣੇ ਲਾਈਵ 'ਚ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਸ ਵੀਰੇ, ਆਪਾਂ ਆਪਣੇ ਨਾਲ ਕੋਈ ਖਾਸ ਜੁੜ ਨਹੀਂ ਰਹੇ ਆਪਣੇ ਵਿਊਵਰਸ। ਇੱਕ ਮਿੰਟ ਲਾਈਵ ਹੋਰ ਚਲਾਵਾਂਗੇ, ਫਿਰ ਉਸ ਤੋਂ ਬਾਅਦ ਬੰਦ ਕਰਦੇ ਹਾਂ ਜੇ ਕੋਈ ਲਾਈਵ 'ਚ ਨਾ ਆਇਆ। ਆ ਜਾਓ ਜਲਦੀ ਜਲਦੀ ਵੀਡੀਓ 'ਚ ਜੁੜ ਜਾਓ। ਆ ਜਾਓ ਵੀਰੇ। ਚਲੋ ਜੀ, ਓਕੇ, ਫਿਰ ਆਪਾਂ ਲਾਈਵ ਕਰਦੇ ਹਾਂ ਬੰਦ। ਧੰਨਵਾਦ, ਫੇਰ ਮਿਲਦੇ ਹਾਂ।